ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋ ਵੀ ਮਿੱਤਰੋ, ਅੱਜ ਫਿਰ ਤੁਹਾਨੂੰ ਫਤਿਹਗੜ੍ਹ ਸਾਹਿਬ ਦੁੱਖ ਨਿਵਾਰਨ ਸਾਹਿਬ ਲੈ ਕੇ ਜਾ ਰਹੇ ਹਾਂ। ਪਾਲ ਮਿਲਦਾ ਕਹਿੰਦਾ ਉੱਧਰ ਰੋਡ ਤੇ ਆ ਰਿਹਾ ਮੈਂ। ਦੇਖਦੇ ਹਾਂ, ਕਮਲ ਵੀ ਤਿਆਰ ਖੜਾ ਹੋ। ਸਤਿ ਸ਼੍ਰੀ ਅਕਾਲ ਜੀ। ਹੋਰ? ਹਾਂਜੀ। ਮੈਂ ਲਾਈਟ ਜੀ ਦੇਖ ਤਾਂ ਰਹੀ ਸੀ, ਮੈਂ ਲੱਗਦਾ ਤਾਂ ਉਹੀ ਹੈ।
ਹਾਂ, ਤੇਰੀ ਲਾਈਟ ਜੀ ਉਹ ਦੂਰੋਂ ਦੇਖੀ ਮੈਂ, ਮੈਂ ਕਿਹਾ ਆ ਰਿਹਾ। ਮੈਂ ਕਿਹਾ ਚੱਲ ਇੱਧਰ ਨੂੰ ਚੱਲਦੇ ਹਾਂ, ਗਰਮ ਜਿਹਾ ਹੋਊ ਸਰੀਰ।
ਹਾਂ, ਇਹ ਠੀਕ ਹੈ। ਹੈਂ?
ਬੰਦ ਕਰ ਦੇ।
ਅੱਛਾ। ਮਹਾਰਾਜ, ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਵਧੀਆ। ਮੈਂ ਹਿਸਾਬ ਜਿਹਾ ਤਾਂ ਲਾ ਲਿਆ ਸੀ ਰਾਤ ਏ, ਰਾਤ ਏ ਹਿਸਾਬ ਜਿਹਾ ਲਾ ਲਿਆ ਸੀ ਮੈਂ। ਮਹਾਂ ਸਵੇਰੇ ਹੀ ਕਰੂ ਕੁਛ, ਹੁਣ ਨਹੀਂ ਬੋਲਦਾ। ਹਾਂ।
ਸਫਾਈ ਕਾਹਨੂੰ, ਅੱਜ ਕੱਪੜਾ ਹੀ ਮਾਰਿਆ ਵੀ। ਆਹ ਰਹਿ ਗਿਆ, ਮਹਾਂ ਵੀ ਇਹ ਕਹਿੰਦਾ ਮਹਾਂ ਗੈਸ ਠੀਕ ਵੀ ਕਰਦੀ ਆ। ਇਹ ਕਹਿੰਦਾ ਮੈਂ ਤਾਂ ਕੱਲ੍ਹ ਤੇਲ ਦਿੱਤਾ। ਮੈਂ ਤੇਰੇ ਕੋਲ ਤਾਂ ਤੇਲ ਹੀ ਕਈ ਤਰ੍ਹਾਂ ਦੇ ਨੇ, ਜਿਹੜਾ ਮਰਜ਼ੀ ਤੇਲ ਮਿਲ।
3 ਕੁ ਮਿੰਟ ਪਹਿਲਾਂ ਆ ਗਏ। ਪੂਰੇ ਪੂਰੇ ਟਾਈਮ ਤੇ ਹੀ ਆਉਣਗੇ ਉਹ ਵੀ। ਮੈਂ ਆਪਾਂ 3 ਮਿੰਟ ਪਹਿਲਾਂ।
ਪਤਾ ਨਹੀਂ ਆਉਂਦਾ ਗੁਰੂ।
ਅੱਜ ਸਾਨੂੰ 5 ਮਿੰਟ ਹੋ ਗਏ ਖੜ੍ਹਿਆਂ ਨੂੰ।
ਪਹਿਲਾਂ ਕਿਉਂ ਆਏ?
ਹੈਂ?
ਪਹਿਲਾਂ ਕਿਉਂ ਆਏ? ਪਹਿਲਾਂ ਤੁਹਾਨੂੰ ਦੇਖਣਾ ਹੁੰਦਾ ਵੀ ਆਉਂਦੇ ਹੋ ਟਾਈਮ ਤੇ। ਉਸ ਦਿਨ ਪਹਿਲਾਂ। ਕੀ ਹਾਲ ਹੈ ਜੀ?
ਮੇਰੇ ਜਮਾਂ ਨਹੀਂ ਯਾਦ ਰਿਹਾ।
ਪਾਸ ਵਾਲਾ।
ਬਸ ਆਪਾਂ ਇੰਨੇ ਹੀ ਆ।
ਹੋਰ ਨਹੀਂ ਅੱਜ ਆਉਂਦਾ ਕੋਈ। ਹੋਰ।
ਨਹੀਂ ਆਏਗਾ। ਸੀਟ ਇਹਦੀ ਲਾ ਦੀ ਉਹਨਾਂ ਨੇ।
ਹਾਂ। ਚੱਲ ਵੀ ਇੱਥੇ।
ਕੀ ਹੋ ਗਿਆ?
ਅੱਜ ਟੈਕਸਟ ਨਾ ਹਾਂ ਜੀ ਕਰ ਚਲੋ ਜੱਸ।
ਚਲੋ ਜੀ।
ਵਾਲੀ ਗੱਡੀ ਦੀ ਲਾਈਟ ਬੰਦ।
ਕਾਕੇ ਯਾਰ ਕੋਚ ਸਾਹਿਬ ਦੇ ਖਾਜ ਉੱਠ ਖੜੀ।
ਇੱਕ ਦੂਜੇ ਦੇ ਖੰਭਾ ਲਾਉਂਦੇ
ਆਹ। ਪਹਿਲਾਂ ਪਾਲ ਵਧੀਆ ਸਪੀਡ ਤੇ ਚੱਲ ਰਿਹਾ ਸੀ 30 ਦੀ ਤੇ। ਨਾ ਨਾ, ਉਹਦਾ ਤੋੜਤੀ। ਲਓ ਜੀ, ਇਹਨਾਂ ਨੇ ਵਾਅਦਾ ਤਾਂ ਪਿਛਲੀ ਵਾਰ 28 ਦੀ ਸਪੀਡ ਦਾ ਕਰਿਆ ਸੀ, ਪਰ ਸਪੀਡ ਅੱਜ ਇਹਨਾਂ ਨੇ 30 ਤੋਂ ਘੱਟ ਨਹੀਂ ਲਾਇਆ ਸਾਈਕਲ। ਵਾਹਿਗੁਰੂ, ਧੰਨ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ।
ਹਾਂ, 53।
ਓਕੇ।
ਹਾਂ ਜੀ।
ਪਿਛਲੇ ਜਿਹੜਾ ਐਤਵਾਰ ਵਾਅਦਾ ਕਰਿਆ ਸੀ, ਉਹਦੇ ਕਿੰਨੇ ਕੁ ਪੱਕੇ ਰਹੇ?
ਹਾਂ, ਮੈਂ ਮੇਰਾ ਕੀ ਕਿਹਾ ਸੀ ਮੈਂ? ਮੈਂ ਕਿਹਾ ਮੈਂ ਕਿਸੇ ਸਹੁੰ 'ਚ ਨਹੀਂ ਆਉਂਦਾ ਹੈਗਾ, ਜੈਸਾ ਨੇ ਸਹੁੰ ਤੋੜੀ ਆ।
ਹਾਂ, ਤਾਂ ਕਿ
ਠੀਕ ਹੈ? ਨਹੀਂ ਮੈਂ
ਨਾ, ਤੂੰ ਸਹੀ ਰਿਹਾ ਪਿਛਲੀ ਵਾਰ, ਵਧੀਆ ਰਹਿ ਗਿਆ।
ਪਹਿਲੀ ਸਟੇਟਮੈਂਟ ਸਹੀ ਸੀ, ਮੇਰੀ ਦੂਜੀ ਵੀ ਸਹੀ ਆ।
ਤੈਂ ਹਾਂ 'ਚ ਹਾਂ ਨਹੀਂ ਮਿਲਾਈ।
ਹਾਂ, ਆਪਾਂ ਸੱਚੇ ਹੈਗੇ ਆ।
ਇਹਦਾ ਫਿਰ ਅਲੱਗ ਗਰੁੱਪ ਆ, ਐਂਟੀ ਗਰੁੱਪ ਆ ਇਹਦਾ ਮਤਲਬ।
ਹੈਂ? ਹੋਰ।
ਦੋ ਦੀ ਦੂਜੇ ਅਗਲੇ 6 ਕਿਲੋਮੀਟਰ ਤੇ ਉਹ ਨਿਕਲ ਗਈ ਫੇਫੜੇ।
ਆ ਲਾਈਟ ਬੰਦ ਕਰ ਦੇ।
ਸਿੰਗਲ ਸਪੀਡ ਤੇ ਔਖਾ ਨਹੀਂ। ਸਿੰਗਲ ਤੇ ਚਲੇ ਜਾਂਦੇ ਮੇਰੇ ਤੋਂ
ਤੈਨੂੰ ਕੀ ਹੋ ਗਿਆ?
ਮੈਂ ਥੱਕ ਗਈ।
ਅੱਖਾਂ ਬੰਦ ਹੁੰਦੀਆਂ ਤੇਰੀਆਂ।
ਹਾਂ, ਡਿਮ ਹੋ ਗਈ ਲਾਈਟ ਮੇਰੀ।
ਹਾਂ,
ਹਾਂ।
ਇਹ ਤਾਂ ਰਲੇ ਨੇ ਸਾਈਕਲ ਬਹੁਤ ਆ, 26 27 26 27 ਬਹੁਤ ਆ।
ਹਾਂ।
ਇਹ ਤਾਂ ਉਂਝੋ ਭੱਜਿਆ ਜਾਂਦਾ, ਉਂਝੋ ਹੀ ਬੰਦਾ ਭਜਾਉਣ ਵਾਲਾ ਚਾਹੀਦਾ। ਇਹ ਤਾਂ ਸਾਲਾ ਐਂ ਜਾਂਦਾ ਸਪੀਡ ਨਾਲ।
ਚੰਦ ਸੂਰਜ ਤਾਵੇਂ ਗੁਫੈ ਨਾ ਦੇਖੋ, ਸੁਪਨੈ ਸੋਣ ਨਾ ਤੇ ਤੇਰੀ ਕੀਮਤ ਨਾ ਪਵੇ।
ਤੇਰੀ ਕੀਮਤ ਨਾ ਪਵੇ।
ਹਉ
।
ਆਹ ਦੇਖੋ, ਆਹ ਬੰਦਾ ਸੱਚਾ। ਇਹ ਪਿਛਲੀ ਵਾਰ ਸਹੁੰ 'ਚ ਜਮਾ ਨਹੀਂ ਆਇਆ। ਕਹਿੰਦਾ ਮੈਂ ਤਾਂ ਕਹਿੰਦਾ ਮੈਂ ਹਾਂ, ਇਹ ਕਹਿੰਦਾ ਮੈਂ ਆਉਂਦਾ ਹੀ ਨਹੀਂ।
ਮੈਂ ਸੌਂ ਚੱਕਣ ਤੋਂ ਰੋਕਿਆ ਵੀ।
ਹੁਣ ਵੀ ਧੁੱਪੇ ਬੈਠਾ, ਸੌ ਚ ਆਏ ਨਹੀਂ।
ਹਾਂ, ਆਹ ਦੇਖੋ, ਹੁਣ ਇੱਧਰ ਕੋਚ ਸਾਹਿਬ ਬੈਠੇ ਨੇ। ਹੁਣ ਇਹ ਵਾਅਦਾ ਕਰਕੇ ਮੁੱਕਰ ਗਏ।
ਆਹ ਕੰਨ ਤੋਂ ਨਾ ਨਾ, ਆਹ ਕੰਨ ਤੋਂ ਇਹਨਾਂ ਨੂੰ ਸੁਣਦਾ ਹੀ ਨਹੀਂ। ਇੱਧਰ ਆ ਕੇ ਗੱਲ ਕਰ ਉਰਲੇ ਪਾਸੇ। ਇੱਧਰਲਾ ਕੰਨ ਤਾਂ ਜਮਾਂ ਹੀ ਆਵਾਜ਼ ਹੀ ਨਹੀਂ।
30 ਪਲੱਸ ਆਏ ਨੇ ਸਾਈਕਲ ਅੱਜ।
ਪਿਛਲੇ ਪਿਛਲੇ ਦਿਨ ਦੀ ਬਲੌਗਿੰਗ ਕੱਢ ਕੇ ਦੇਖ ਲਿਓ ਬਾਈ, ਇਹਨਾਂ ਦਾ ਕੀ ਵਾਅਦਾ ਕਰਿਆ ਵਾ ਸੀ ਵੀ 27 28 ਜਿੰਨੀਆਂ ਮੇਰੀਆਂ ਵਾਰੀਆਂ।
ਮੈਂ ਤਾਂ ਪਿਛਲੀ ਵਾਰ ਛੁੱਟੀ ਤੇ ਵੀ ਆਏ ਨਹੀਂ। ਇਹ ਪਤਾ ਨਹੀਂ ਗੱਲ ਮੈਨੂੰ ਉਹਨਾਂ ਨੇ ਮਜਬੂਰ ਕਰ
ਪਿਛਲੀ ਵਾਰ ਯੁਧਿਸ਼ਠਰ ਪਤਾ ਕਹਣਾ ਛੁੱਟੀ ਤਾਂ ਨਹੀਂ, ਇਹ ਗਵਾਹ ਪੱਕੇ ਸੀ।
AI ਰਾਹੀਂ ਵੀਡੀਓ ਬਣਾਈ ਹੈ, AI ਰਾਹੀਂ। AI video ਬਣਾਈ ਹੈ ਤੁਹਾਡੀ, AI video.
ਨਹੀਂ ਹੋਰ ਆ, ਪਿਛਲੀ ਵਾਰ ਧਰਮ ਪੁੱਤਰ ਆਪਣਾ ਵੀ ਛੁੱਟੀ ਦੇ ਦੀ, ਨਹੀਂ ਤਾਂ ਫਿਰ ਸਾਨੂੰ ਅੱਜ ਦੀ ਰਿਕਾਰਡਿੰਗ ਦੀ ਲੋੜ ਨਹੀਂ ਪੈਣੀ ਸੀ।
ਕੌਣ ਛੁੱਟੀ ਦੇ ਦੀ?
ਬਾਈ।
ਇਹ ਬਾਈ ਜੀ ਮਹੀਨੇ ਬਾਅਦ ਆ ਜਾਣਾ।
ਅੱਛਾ ਹਾਂ,
ਰਜਿਸਟਰ।
ਬਾਕੀ
ਧਰਮਰਾਜ।
ਆਹ ਸ਼ਕਲੀ ਬੈਠਾ, ਆਹ ਸ਼ਕਲੀ ਬੈਠਾ ਭਾਂਜੇ।
ਬਾਕੀ ਪਾਲ ਨੇ, ਨਹੀਂ ਨਹੀਂ, ਬਾਕੀ ਪਾਲ ਕਹਿੰਦਾ ਤੁਹਾਨੂੰ ਸੁੱਚ ਦਾ ਨਹੀਂ ਪਤਾ, ਇਹਨੂੰ ਪਤਾ ਨਹੀਂ ਅੱਜ ਲੱਭ ਗਈ ਉਹ ਸੁੱਚ ਵੀ ਕਿੱਥੇ ਆ।
ਮੇਰੇ ਤਾਂ ਖੋਈਆਂ ਹੀ ਪਈਆਂ ਨੇ ਮੇਰੀਆਂ ਤਾਂ, ਗਵਾਚੀਆਂ ਪਈਆਂ ਨੇ ਬਈ।
ਹਾਂਜੀ ਮਹਾਰਾਜ, ਤੁਹਾਡੇ ਵਿਚਾਰ?
ਆਪਾਂ ਤਾਂ ਹੀ ਪਿੱਛੇ ਚੱਲਣ ਵਾਲੇ ਆ, ਬਸ ਪਿੱਛੇ ਵਾਲੇ ਆ।
ਮੈਂ ਇੱਕ ਵਾਅਦਾ ਕਰਦਾ ਤੇਰੇ ਨਾਲ ਅੱਜ ਤੋਂ ਬਾਅਦ,
ਬਸ ਇੱਥੇ ਹੀ ਰੋਕ ਦੋ, ਰੋਕ ਦੋ ਇੱਥੇ।
ਵਾਦਾ ਤਾਂ ਹਾਂ।
ਵੀਡੀਓ ਪਾਉਸ।
ਇਹਨੂੰ ਬੰਦ ਕਰ ਦੋ।
ਮੈਂ ਇੱਕ ਵਾਅਦਾ ਕਰਦਾ ਤੇਰੇ ਨਾਲ, ਮੈਂ ਕੋਈ ਵਾਅਦਾ ਨਹੀਂ ਕਰਦਾ।
ਆਹ ਲੋਟਾ ਕੰਮ।
ਹਾਂਜੀ ਮਹਾਰਾਜ, ਉਹ ਸਾਹਿਬ ਮੈਡਮ ਤੋਂ ਟ੍ਰੇਨਿੰਗ ਲੈ ਰਹੇ ਨੇ। ਖੱਲੀਆਂ ਤਾਂ ਨਹੀਂ ਚੜੀਆਂ? ਨਹੀਂ, ਇਹ ਚੜਾ ਆਉਂਦੇ ਨੇ, ਕਈ ਵਾਰ ਚੜ ਗਈਆਂ ਸਾਡੀਆਂ ਸਾਰਿਆਂ ਦੀਆਂ।
ਹੋਰ ਵਾਟਰ ਬ੍ਰੇਕ ਕੈਂਸਲ, ਸਿੱਖ ਗਏ ਹੁਣ। ਹਾਂਜੀ, ਕੀ ਕਹਿੰਦੇ ਨੇ?
ਲੱਤਾਂ ਵੀ ਖੜੇ ਹੋ ਜਾਂਦੇ ਜਿਹੜੇ ਉੱਪਰ ਦਾ ਥਾਂ ਉੱਪਰ, ਥੱਲੇ ਵਾਲਾ ਥੱਲੇ।
ਉਹ ਕਾਕੇ ਹੌਲੀ ਰੱਖ ਵੇ, ਸੂਏ 'ਚ ਨਹਾਉਣਾ ਕਦੇ ਗਰਮ ਹੋ ਜਾਂਦੇ ਨੇ ਸਰੀਰ। ਤੈਨੂੰ ਸੂਏ 'ਚ ਨਲਾਉਣਾ ਫਿਰ। ਉਹ ਸਭ ਹੌਲੀ ਰੱਖਿਓ, ਨਹਾਉਣਾ ਤੁਸੀਂ ਨੇ।
ਵੀਡੀਓ ਬਣਾ ਲਾ ਟਰੈਕ ਤੇ। ਆਹ ਮਸਾਂ ਤਾਂ ਮਿਲਿਆ ਸਾਨੂੰ। ਆਹ ਫੇਰ ਚਲਾਉਣ ਜਾਂਦਾ।
ਪਿੱਛੇ ਤਾਂ ਨਹੀਂ ਕੁਛ ਆਉਂਦਾ?
ਆਪਣਾ ਹੁਣ ਅੱਜ ਤੇਰੇ ਤੈਨੂੰ ਦਵਾਉਣਾ ਦੁੱਖ, ਦਵਾਉਣਾ ਤੈਨੂੰ। ਵੀਰੇ ਨੇ ਮੇਰੇ ਵੀਡੀਓ ਬਣਾਈ ਆ। ਝੰਡੀਆਂ ਨਾ ਆਵੇ ਪਰ।
ਕੋਚ ਸਾਹਿਬ ਅੱਜ ਟਰੈਕ ਤੇ।
ਮੰਗਵੇ ਟਰੱਕ ਤੇ, ਮੰਗਵੇ ਟਰੱਕ ਤੇ ਕਿ ਜਾਮਣਾ ਪਾਉਂਦੇ ਹੋਏ।
ਆ ਮੁੰਡੇ ਨੇ ਜੀਪਾਂ ਕਢਾਈਆਂ ਪਈਆਂ ਨਾ, ਦੇਖੋ ਮਗਰ। ਇਹਦਾ ਕੈਮਰਾਮੈਨ ਤਕੜਾ ਨਾ ਬਰਾਬਰ ਚੱਲਦਾ।
ਬਸ ਬਸ ਬਸ।
ਲਓ ਜੀ ਕੋਚ ਸਾਹਿਬ ਆ।
ਉਹ ਵੀਡੀਓ ਬਹੁਤ ਵਧੀਆ ਬਣਦੀ ਹੈ ਨਾ।
ਆ ਜਾਓ ਜੀ, ਆ ਜਾਓ ਬਾਰੀ ਬਾਰੀ।
ਮੈਨੂੰ ਤਾਂ ਲਿਆ ਨੀ ਵਿੱਚ।
ਤੂੰ ਰਹਿ ਗਿਆ ਸੀ।
ਹਾਂ।
ਆ ਲੈ, ਤੂੰ ਤਾਂ ਸਾਡਾ ਲਾਡਲਾ ਬੱਚਾ ਹੈ, ਤੈਨੂੰ ਨਹੀਂ ਛੱਡ ਸਕਦੇ। ਕੋਚ ਸਾਹਿਬ ਨੇ ਪਾ ਲਿਆ ਸੂਏ ਵਾਲੇ ਰਸਤੇ, ਕਹਿੰਦੇ ਸਾਨੂੰ ਡੁਬਕੀਆਂ ਲਵਾਉਂਦੇ ਅੱਜ ਫੇਰ। ਦੋ ਜਵਾਨ ਸਾਡੇ ਪਿੱਛੇ ਨੇ।
ਉਧਰ ਉਧਰ ਉਧਰ।
ਇੱਕ ਮਿੰਟ, ਇੱਕ ਮਿੰਟ।
ਉਧਰ ਕੋਚ ਸਾਹਿਬ ਦਾ ਵੀਰੇ, ਕੋਚ ਸਾਹਿਬ ਦਾ। ਕੋਚ ਸਾਹਿਬ ਦਾ ਨੱਕ। ਉਹ ਘੁਮਾ ਲਾ ਕੈਮਰਾ, ਅੱਗ ਲੱਗ ਜਾ ਇੱਧਰ।
ਆ ਗਿਆ, ਆ ਗਿਆ।
ਇੱਕ ਮਿੰਟ ਇਹਨੂੰ
ਸਾਈਕਲ ਤੋਂ ਲਾ ਦਈਏ ਹੇਠਾਂ।
ਹਾਂ, ਸਾਈਕਲ ਤੋਂ ਲਾ ਦਈਏ।
ਇਹ ਲਓ ਜੀ, ਆ ਗਏ ਬੰਦੇ ਨਾਲ।
ਇੱਧਰ ਇੱਧਰ ਉਧਰ ਕੋਚ ਸਾਹਿਬ। ਆ ਬਾਈ ਦਾ ਨਾਮ तो सुना होगा।
ਹਾਂ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਇੱਧਰ ਸੁਣ, ਬਲਕਾਰ ਸਿੰਘ ਨਾਮ तो सुना होगा।
ਆ
ਪਾਲ ਵੀਰੇ, ਤੇਰੇ ਵਾਲੀ ਅੱਡੀ ਇਹ। ਇਹ ਪਾਲ ਵੀਰੇ ਸਾਡਾ ਕੋਚ ਹੈ ਜੀ ਸਾਡਾ। ਇਹ ਗੁਪਤ ਰੋਗਾਂ ਦੇ ਮਾਹਰ ਨੇ ਜੀ ਇਹ।
ਸਤਿ ਗੱਲ ਜੀ।
ਇਹ ਗੁਪਤ ਰੋਗਾਂ ਦੇ। ਇਹ ਵੀਰਾ ਗੁਰਪ੍ਰੀਤ ਵੀਰਾ ਜੀ ਸਾਡਾ ਪਟਿਆਲੇ ਦਾ ਮਾਸਟਰ ਜੀ ਫਿਜ਼ਿਕਸ ਦਾ।
ਇਹ ਇੰਡੀਅਨ।
ਠੀਕ ਹੈ।
ਆਓ ਬਾਈ ਜੀ ਆਪਣੇ ਇਸ ਗੇਜ ਬੈਂਚ ਨੇ ਜੀ, ਇਹ ਮਾਸਟਰ ਜੀ ਨੇ ਭਾਈ ਆਪਣੇ ਛੋਟੇ।
ਕਿਸੇ ਨੇ ਲੋਨ ਲੈ ਕੇ ਭੱਜਣਾ ਹੈ, ਉਹਨੂੰ ਮਿਲ ਸਕਦੇ ਹੋ।
ਇਹਨਾਂ ਨੂੰ ਤੁਸੀਂ, ਇਹ ਦਾਸ ਨੂੰ ਤੁਸੀਂ ਜਾਣਦੇ ਹੋ।
ਆਪਣੇ ਆਪ ਤੇ ਕਰੇ ਲਿਓ।
ਇੱਕ ਵਾਰ ਵੀਰੇ ਸਾਡੀ ਫੋਟੋ ਕਰ ਲੈਂਦੇ। ਇਹ ਸਾਡੇ ਬਲਕਾਰ ਵੀਰ ਜੀ ਨੇ। ਬਾਈ ਨੇ ਵੇਟ ਕਿੰਨਾ ਸੀ ਵੀਰੇ ਤੁਹਾਡਾ ਪਹਿਲਾਂ?
ਹਾਂ,
ਮੇਰਾ 98.5 ਜੀ।
ਆਹ ਟੀ-ਸ਼ਰਟ ਪਹਿਲਾਂ ਆਪਾਂ ਦੇਖੀ ਵਾ ਟਾਈਟ ਪੂਰੀ ਇਹਨਾਂ ਦੇ।
98.5 ਕਿਲੋ ਵੇਟ ਤੋਂ 80 ਤੇ ਆ ਗਿਆ ਜੀ।
ਹੁਣ 80 ਹੈ।
ਬੱਲੇ ਬੱਲੇ, 20 ਕਿਲੋ।
ਤੋੜ ਲਿਆ ਬਾਈ।
ਝੋਟਾ ਝੋਟਾ।
ਪਹਿਲਾਂ ਪਹਿਲਾਂ
ਭੱਜ ਭੱਜ ਕੇ ਤੋੜਾਈ, ਭੱਜ
ਬੱਬੂ, ਉਹ ਬੱਬੂ,
ਦਾੜੀ ਕੱਟਦਾ ਸੀ।
ਬਸ ਹਾਂ, ਸਾਈਕਲਿੰਗ
ਬੱਬੂ ਨਾਲ
ਦਾੜੀ ਕੱਟਦੇ ਪਹਿਲਾਂ, ਹਨਾ?
ਵਿੱਚ ਪਹਿਲਾਂ। ਹਾਂ ਹਾਂ,
ਤਾਂ ਹੀ ਨਹੀਂ ਪਛਾਣ ਦੂੰਗਾ ਬਾਈ।
ਨਹੀਂ, ਮੈਂ ਤਾਂ ਜੀ ਨਹਾ ਕੇ ਆਉਣਾ।
ਆ ਗਿਆ, ਠੀਕ ਆ, 260 ਆ ਗਿਆ। ਇਹ ਸਾਰੇ ਰੋਡ ਬਾਈਕ ਆ ਨੇ, MTB ਆ।
ਨਾ ਨਹੀਂ ਆਉਂਦਾ ਜੀ ਇੱਧਰ ਨੂੰ।
ਜਿੰਨਾ ਟਾਇਰ ਚੌੜਾ ਹੋਈ ਜਾਊਗਾ ਓਨਾ ਜ਼ੋਰ ਜ਼ਿਆਦਾ ਲੱਗਣਾ, ਠੀਕ ਆ।
ਉੱਪਰ ਕੋਈ ਕੱਪ ਕੁੱਪ ਲਾ ਕੇ ਆਇਆ।
ਹੁਣ ਇਹਦਾ ਤੇਰਾ 220 ਹੋਊਗਾ, 220 ਤੋਂ ਵੱਧ ਹੋਊ,
220 ਹੈ।
ਹੁਣ ਤੁਸੀਂ ਇਹਦੇ ਗੱਲ ਤੋਂ ਕੀ ਸਮਝੇ?
240।
ਮੇਰੇ ਤਾਂ ਉੱਪਰੋਂ ਲੰਘ ਗਿਆ ਸਾਰਾ।
ਹੁਣ ਉਹ ਵੀ 220 ਆ ਦੇਖ ਇੱਧਰ।
ਹਾਂ, ਗੱਲ ਤਾਂ ਐਂਡ
ਮੈਂ ਤਾਂ
ਨਾ
ਤੇ ਕੀਤਾ ਨਹੀਂ।
ਹਾਂਜੀ ਹਾਂਜੀ ਹੋ ਗਈ।
ਨਾ, ਮੈਂ ਦੱਸਦਾ, ਜਿਹੜੇ ਇਹਦੇ ਟਾਇਰ ਨੇ ਆ ਇਹਦੇ ਕਿਹੜੇ ਦੋ ਵੀ ਨੇ?
ਹਾਂ, ਨਹੀਂ ਫਰਕ ਹੁੰਦਾ ਅੰਦਰ ਆ ਦੇਖ ਇੱਧਰ ਪਿੱਛੇ ਆ ਗਿਆ।
ਨਹੀਂ, ਇਹਦੇ ਟਾਇਰ ਦੋ ਵੀ ਨੇ ਤੁਹਾਡੇ ਖਰਾ ਦੀ ਹੋਊ ਉੱਥੇ ਕੋਈ। ਇਹਦੇ ਦੋਨੇ ਪਾਸੇ ਅੱਧਾ ਅੱਧਾ ਇੰਚੀ ਕੱਟ ਲਵਾ ਕੇ ਇਹਨੂੰ ਰੋਡ ਬਾਈਕ ਬਣਵਾ ਲਓ।
ਹੁਣ ਆ ਵੀ 220 ਆ ਦੇਖ ਟਾਇਰ, ਆ ਵੀ 220 ਆ। ਦੋਨਾਂ ਹੀ ਆਹ ਟਾਇਰ ਜ਼ਿਆਦਾ ਰੱਖ, ਸਮਝ ਗਿਆ?
ਇਹ ਚੱਕਤਾ ਏ।
ਜਿਹੜੇ ਇਹ ਟਾਇਰ ਨੇ ਇਹ ਪਾਰਟੀਕੂਲਰਲੀ MTB ਨੇ। MTB ਦਾ ਮਤਲਬ ਜਿੰਨਾ ਥਾਰ ਤੇ ਜਾਂਦਾ ਥਾਰ ਲੈ ਜਾਂਦਾ ਤੇ ਲੇਹ ਲਦਾਖ, ਜਿੰਨਾ
ਮੇਰੀ ਆ ਗੁੱਡੀ ਸਾਈਡ ਤੇ ਬੰਦੇ ਲੱਗੇ।
ਅੱਛਾ।
ਟਾਇਰ ਚੌੜਾ ਲੱਗੂਗਾ ਤਾਂ ਲੱਤਾਂ ਉਨਾ ਹੀ ਜ਼ਿਆਦਾ।
ਇਹ ਤਾਂ ਸਾਲੇ ਸੁਣੇ ਵੀ ਹੋ ਗਏ ਲੱਤਾਂ।
ਫੋਨ ਤੇਰੇ ਕੋਲ ਹੈਗਾ? ਦੇਖੋ ਤੇ ਪੱਲ ਲੱਭ ਰਾਜਾ ਪੱਲਿਓਂ।
ਚਲੋ ਉਹ ਵਾਲੀ ਪਾ
ਅੱਜ ਪਾਲ ਵਾਸਤੇ ਸਪੈਸ਼ਲ ਲੈ ਕੇ ਆਇਆ ਇੱਧਰ ਨੂੰ।
ਇਹ ਤਾਂ
ਉਹ ਚੱਕ ਕੇ ਜਾਓ।
ਇਹਦਾ ਸਾਰਾ ਕੁਝ ਐਂ ਕਰਦਾ।
ਅਸੀਂ ਕੱਪੜੇ ਖਾਣੇ ਡਬੋਣੇ ਹੁੰਦੇ ਆ।
ਧੁੱਪਣੀ ਓਏ।
ਇਹਦਾ ਮਤਲਬ ਕੀ ਹੈ?
ਮੇਰੇ ਤਾਂ ਆਪ ਨੇ।
ਐ ਛੱਡ ਦੇ ਜਮੀ ਤੂੰ।
ਕੱਚਾ ਮਾਰ ਲਿਆ।
ਲੱਤਾਂ ਸਿੱਧੀਆਂ ਸਿੱਧੀਆਂ ਦਾ ਕਰ ਲੱਤਾਂ ਬੱਚੇ ਨੂੰ।
ਕਿਵੇਂ ਕਿਵੇਂ ਲੱਗ ਰਿਹਾ ਪਾਲ?
ਬਾਹਰ ਵਾਲੇ ਕਰਨੀਆਂ ਨੇ।
ਕੱਛਾ ਜਾਂਦਾ।
ਉਹ ਅੱਡੀਆਂ ਫਸੀਆਂ ਮੇਰੇ ਥੱਲੇ ਚੱਕ ਲਈ ਯਾਰ। ਪਿਛਲੀ ਵਾਰ ਮੇਰਾ ਗਲਾ ਤੋਂ ਫੜ ਕੇ ਲੈ ਜੇ।
ਮੇਰਾ ਤਾਂ ਜਿਵੇਂ ਆਇਆ ਤੇ ਖੜਖੜਾ ਫੇਰਦਾ ਹੁੰਦਾ ਕੋਈ।
ਕੋਈ ਸਾਹਿਬ ਟ੍ਰੇਨ। ਆ ਜਾਓ ਕੋਚ ਸਾਹਿਬ ਅੱਗੇ ਹੀ। ਹੁਣ ਪਾਲ ਲਾ ਲੂ ਮੂਹਰੇ। ਹਾਂਜੀ ਕੋਚ ਸਾਹਿਬ। ਹੈਂ? ਚਲੋ ਜੀ, ਓਕੇ ਜੀ।
ਓਕੇ। ਭਰਜਾਈਆਂ ਦਾ ਠੇਕਾ ਲਿਆ ਹੋਇਆ ਨੇ ਵੀ ਕੱਲੇ ਕੱਲੀ ਨੂੰ ਸੰਭਾਲੂ।
ਹੋਰ ਵਿਆਹ ਦੇਖੋ ਵੀ ਪਿੰਡ ਵਾਲੇ ਰਸਤੇ ਨੂੰ ਮੋੜ ਤੇ ਸਾਰੇ ਹੀ।
ਆ ਜਾਓ।
ਚਲੋ ਚੰਗਾ ਜੀ। ਲਓ ਜੀ, ਸਾਰੇ ਘਰੋਂ ਘਰੀ ਮੋੜ ਤੇ, ਹੁਣ ਆਪਾਂ ਆਪਣੇ ਘਰ ਨੂੰ ਚੱਲੀਏ। ਲਓ ਜੀ, ਆਪਾਂ ਆਪਣਾ ਰਾਈਡ ਲਾ ਕੇ ਆ ਗਏ। ਮੀਂਹ ਵੀ ਆ ਗਿਆ, ਮੀਂਹ ਲੱਗ ਗਿਆ ਪੂਰਾ ਪੈਣ। ਦੇਖੋ ਆਪਣਾ ਵੀ 1 ਮਿੰਟ ਦਾ ਰਸਤਾ ਰਹਿ ਗਿਆ। ਦੇਖੀ ਬੀਬੀ। ਲਓ ਜੀ, ਸਾਰੀ ਰਾਈਡ ਲਾਤੀ, ਘਰੇ ਆ ਕੇ ਮੀਂਹ ਪੈ ਗਿਆ।